ਜੀ ਕਿਸਾਨ ਭਰਾਵੋ, ਸਵਾਗਤ ਕਰਦੇ ਆ ਹਰਦੀਪ ਬਰਾੜ ਚੈਨਲ ਦੇ ਉੱਤੇ। ਅੱਜ ਆਪਾਂ ਤੁਹਾਡੇ ਵਾਸਤੇ ਕਈ ਸੰਦ ਸੇਲ ਵਾਸਤੇ ਟਰੈਕਟਰ ਨਵੇਂ ਪੁਰਾਣੇ ਲੈ ਕੇ ਆਏ ਆ ਜੀ। ਪਹਿਲਾਂ ਗੱਲ ਕਰਦੇ ਆ ਪ੍ਰੀਤ ਪੈਂਹਠ ਉਣੰਜਾ। ਇਹ ਟਰੈਕਟਰ ਦੋ ਹਜ਼ਾਰ ਸੋਲਾਂ ਮਾਡਲ ਆ ਜੀ, ਥ੍ਰੀ ਸਪੀਡ ਦੇ ਵਿੱਚ, ਦੋ ਹਜ਼ਾਰ ਘੰਟਾ ਚੱਲਿਆ ਹੋਇਆ ਟਰੈਕਟਰ ਆ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਟੌਪ ਮਾਡਲ ਹੈ ਜੀ, ਪੰਜਾਬ ਦਾ ਨੰਬਰ ਆ। ਰੇਟ ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਜੀ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਏਰੀਆ ਲੁਧਿਆਣਾ ਦੇ ਵਿੱਚ ਇਹ ਟਰੈਕਟਰ ਵਿਕਾਊ ਆ ਜੀ। ਫੋਨ ਨੰਬਰ ਆ ਚੁਰਾਸੀ ਦੋ ਸਤੱਤਰ ਪੱਚੀ ਨੌਂ ਪਚਵੰਜਾ ਤੇ ਫੋਨ ਕਰਕੇ ਸਾਰੀ ਜਾਣਕਾਰੀ ਵੀਰਾਂ ਤੋਂ ਲੈ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ ਜੀ, ਫੋਰਡ ਛੱਤੀ ਸੌ ਟਰੈਕਟਰ ਵਿਕਾਊ ਆ ਜੀ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਸੱਠ ਪੈਂਹਠ ਪੈਸੇ ਟਾਇਰਾਂ ਦੇ ਵਿੱਚ ਆ। ਉੱਨੀ ਸੌ ਚੁਰਾਨਵੇਂ ਮਾਡਲ ਹੈ ਜੀ, ਪੰਜਾਬ ਨੰਬਰ ਆ। ਰੇਟ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਏਰੀਆ ਲੁਧਿਆਣਾ ਦੇ ਵਿੱਚ ਇਹ ਟਰੈਕਟਰ ਵਿਕਾਊ ਆ ਜੀ। ਚੁਰਾਸੀ ਦੋ ਸੌ ਸਤੱਤਰ ਪੱਚੀ ਨੌਂ ਪਚਵੰਜਾ ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਇੱਕ ਵਾਰੀ ਜ਼ਰੂਰ ਲੈ ਲਿਆ ਕਰੋ ਜੀ। ਕਈ ਵਾਰ ਟਰੈਕਟਰ ਸੇਲ ਹੋ ਜਾਂਦਾਗਾ ਤੇ ਚੀਜ਼ ਨੂੰ ਕੋਲੇ ਜਾ ਕੇ ਜ਼ਰੂਰ ਦੇਖ ਕੇ ਸੌਦਾ ਕਰਿਆ ਕਰੋ ਜੀ, ਫੋਨ ਤੇ ਸੌਦਾ ਨਾ ਕਰਿਆ ਕਰੋ। ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਤੇ ਵੀਡੀਓ ਨੂੰ ਸਾਰੀ ਨੂੰ ਅਖੀਰ ਤੱਕ ਦੇਖ ਲਿਆ ਕਰੋ ਤਾਂ ਜੋ ਤੁਹਾਨੂੰ ਸਾਰੇ ਸੰਦਾਂ ਬਾਰੇ ਪ੍ਰੋਪਰ ਜਾਣਕਾਰੀ ਮਿਲ ਸਕੇ। ਅੱਗੇ ਗੱਲ ਕਰਦੇ ਹਾਂ ਜੀ, ਮਹਿੰਦਰਾ ਦੋ ਸੌ ਪੈਂਹਠ ਡੀ I tractor ਵਿਕਾਊ ਹੈ ਜੀ, ਦੋ ਹਜ਼ਾਰ ਅੱਠ ਮਾਡਲ ਆ, ਰਾਜਸਥਾਨ ਦਾ ਨੰਬਰ ਆ ਜੀ। ਕੰਡੀਸ਼ਨ ਚੈੱਕ ਕਰ ਸਕਦੇ ਹੋ, ਪੈਂਤੀ ਚਾਲੀ ਪੈਸੇ ਟਾਇਰਾਂ ਦੇ ਵਿੱਚ ਆ। ਰੇਟ ਡੇਢ ਲੱਖ ਰੁਪਈਆ ਡਿਮਾਂਡ ਆ ਜੀ। ਉਨਾਸੀ ਅੱਠ ਸੌ ਉਣਹੱਤਰ ਤੇਤੀ ਚਾਰ ਸੌ ਬਾਈ, ਉਨਾਸੀ ਅੱਠ ਸੌ ਉਣਹੱਤਰ ਤੇਤੀ ਚਾਰ ਸੌ ਬਾਈ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਦੋ ਸੌ ਪੈਂਹਠ ਡੀ I tractor ਆ, ਅੱਠ ਮਾਡਲ ਆ, ਰਾਜਸਥਾਨ ਦਾ ਨੰਬਰ ਆ ਜੀ। ਇੰਜਨ ਗੇਅਰ ਤੁਸੀਂ ਜਾ ਕੇ ਚੈੱਕ ਕਰਕੇ ਫੋਨ ਤੇ ਗੱਲਬਾਤ ਕਰਕੇ ਖਰੀਦ ਸਕਦੇ ਹੋ। ਵੀਡੀਓ ਦੇਖਣ ਤੋਂ ਬਾਅਦ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਆ ਕਰੋ ਜੀ, ਤਾਂ ਜੋ ਆਪਣੀ ਵੀਡੀਓ ਸਾਰੇ ਕਿਸਾਨ ਵੀਰਾਂ ਤੱਕ ਪਹੁੰਚ ਜੇ। ਅੱਗੇ ਜੀ ਆਪਣੇ ਕੋਲੇ ਅੱਠ ਫੁੱਟਾ ਰੂਟਾਵੇਟਰ ਵਿਕਾਊ ਆ, ਸ਼ੇਖ ਫਰੀਦ ਫਰੀਦਕੋਟ ਵਾਲਿਆਂ ਦਾ ਬਣਿਆ ਹੋਇਆ ਜੀ। ਰੇਟ ਅਠਤਾਲੀ ਹਜ਼ਾਰ ਰੁਪਈਆ, ਏਰੀਆ ਮੁਕਤਸਰ ਸਾਹਿਬ, ਪਿੰਡ ਰੋੜਾਂ ਵਾਲੀ ਦੇ ਵਿੱਚ ਵਿਕਾਊ ਆ ਜੀ। ਉਨਾਸੀ ਸੱਤ ਸੌ ਛੱਤੀ ਜ਼ੀਰੋ ਸੰਤਾਲੀ ਅਠੱਤਰ, ਉਨਾਸੀ ਸੱਤ ਸੌ ਛੱਤੀ ਜ਼ੀਰੋ ਸੰਤਾਲੀ ਅਠੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰੂਟਾਵੇਟਰ ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਅੱਠ ਫੁੱਟਾ ਰੂਟਾਵੇਟਰ, ਅਠਤਾਲੀ ਹਜ਼ਾਰ ਰੁਪਈਆ ਡਿਮਾਂਡ ਆ। ਅੱਗੇ ਗੱਲ ਕਰਦੇ ਹਾਂ ਜੀ, ਇੰਡੋ ਫਾਰਮ ਟਰੈਕਟਰ ਵਿਕਾਊ ਆ ਤੀਹ ਪਚਵੰਜਾ, ਤੀਹ ਪਚਵੰਜਾ ਡਬਲ ਕਲੱਚ ਆ ਜੀ, ਮਾਡਲ ਦੋ ਹਜ਼ਾਰ ਦਸ ਆ, ਏਰੀਆ ਭਦੌੜ, ਪਾਵਰ ਸਟੀਅਰਿੰਗ ਆ ਜੀ। ਰੇਟ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜੂਗਾ। ਟਰੈਕਟਰ ਤੁਸੀਂ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ।
ਸਾਫ਼ ਹਾਲਤ ਦੇ ਵਿੱਚ ਹੈ ਜੀ। ਨੰਬਰ ਵੀਰਾਂ ਦਾ ਨੋਟ ਕਰ ਲਓ, ਅਠਾਨਵੇਂ ਸੱਤ ਸੌ ਪੈਂਹਠ ਤੀਹ ਇੱਕ ਚੁਤਾਲੀ, ਅਠਾਨਵੇਂ ਸੱਤ ਸੌ ਪੈਂਹਠ ਤੀਹ ਇੱਕ ਚੁਤਾਲੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਫੋਨ ਤੇ ਜ਼ਰੂਰ ਲੈ ਸਕਦੇ ਹੋ ਜੀ। ਤੀਹ ਪਚਵੰਜਾ ਦੋ ਹਜ਼ਾਰ ਦਸ ਮਾਡਲ, ਏਰੀਆ ਭਦੌੜ, ਪਿੰਡ ਦੀਪਗੜ੍ਹ। ਅੱਗੇ ਜੀ, ਜੇ ਕਿਸੇ ਵੀਰ ਭਰਾ ਨੇ ਕੰਬਾਈਨਾਂ ਦਾ ਪੁਰਾਣਾ ਸਮਾਨ ਖਰੀਦਣਾ ਹੋਵੇ ਤਾਂ ਪਿੰਡ ਮੱਲਣ ਦੇ ਵਿੱਚ ਵੀਰਾਂ ਨੇ ਨਵਾਂ ਕੰਮ ਸਟਾਰਟ ਕੀਤਾ ਗਾ ਜੀ। ਜਾਇਜ਼ ਰੇਟਾਂ ਦੇ ਉੱਤੇ ਤੁਹਾਨੂੰ ਸਮਾਨ ਮਿਲ ਜੂਗਾ। ਕੋਈ ਵੀ ਕੰਬਾਈਨ ਦਾ ਡਿਸਪੋਜ਼ਲ ਸਮਾਨ ਲੈਣਾ ਹੋਵੇ, ਵਧੀਆ ਸਮਾਨ ਲੈਣਾ ਹੋਵੇ, ਅਠਾਨਵੇਂ ਜ਼ੀਰੋ ਪੈਂਤੀ ਤੇਈ ਤਿੰਨ ਚੌਦਾਂ ਦੂਜਾ ਨੰਬਰ ਆ ਜੀ, ਅਠਾਨਵੇਂ ਪੰਜ ਚੁਰੰਜਾ ਤਿਹੱਤਰ ਇੱਕ ਉਣਾਹਠ। ਪਿੰਡ ਮੱਲਣ, ਧੂੜਕੋਟ ਵਾਲੀ ਸੜਕ ਦੇ ਉੱਤੇ, ਜ਼ਿਲ੍ਹਾ ਮੁਕਤਸਰ ਦੇ ਵਿੱਚ ਕਿਸੇ ਵੀ ਮਸ਼ੀਨ ਦਾ, ਕੰਬਾਈਨ ਦਾ ਕੋਈ ਵੀ ਸਮਾਨ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਵੀਰਾਂ ਨਾਲ ਗੱਲਬਾਤ ਕਰ ਸਕਦੇ ਹੋ ਫੋਨ ਦੇ ਉੱਤੇ। ਅੱਗੇ ਗੱਲ ਕਰਦੇ ਹਾਂ ਜੀ, ਅਰਜਨ ਛੇ ਸੌ ਪੰਜ ਨੋਵੋ, ਮਾਡਲ ਦੋ ਹਜ਼ਾਰ ਬਾਈ, ਟੌਪ ਮਾਡਲ ਆ ਜੀ। ਏਰੀਆ ਮੋਗਾ ਦੇ ਵਿੱਚ, ਚੇਂਜਰ ਗੇਅਰ ਵਾਲਾ ਟਰੈਕਟਰ ਆ ਇਹ। ਰੇਟ ਸੱਤ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ। ਸਾਰਾ ਸਮਾਨ ਫਾਈਬਰ ਹੁੱਡ ਨਾਲ ਲੱਗਿਆ ਹੋਇਆ ਜੀ। ਬਿਲਕੁਲ ਨਵਾਂ ਨਕੋਰ ਟਰੈਕਟਰ ਆ। ਫੋਨ ਨੰਬਰ ਆ ਜੀ ਅਠਾਨਵੇਂ ਇੱਕ ਸੌ ਚੁਤਾਲੀ ਇਕੱਤੀ ਤਿੰਨ ਸਤਾਨਵੇਂ, ਅਠਾਨਵੇਂ ਇੱਕ ਸੌ ਚੁਤਾਲੀ ਇਕੱਤੀ ਤਿੰਨ ਸਤਾਨਵੇਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਹ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ ਭਰਾਵੋ। ਬਿਲਕੁਲ ਨਵਾਂ ਟਰੈਕਟਰ ਆ, ਤੁਹਾਡੇ ਸਾਹਮਣੇ ਆ। ਫਰੀਦਕੋਟ ਦਾ ਨੰਬਰ ਆ ਜੀ। ਸਾਰਾ ਸਮਾਨ ਟਰੈਕਟਰ ਦੇ ਨਾਲ ਲੱਗਿਆ ਹੋਇਆ, ਪੂਰਾ ਸੋਹਣਾ ਚੰਗਾ ਟਰੈਕਟਰ ਆ, ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ ਆ ਜੀ, ਦੇਖ ਸਕਦੇ ਹੋ। ਰੇਟ ਸੱਤ ਪਚਵੰਜਾ। ਅੱਗੇ ਜੀ, ਜੇ ਕਿਸੇ ਵੀਰ ਭਰਾ ਨੇ ਇੰਜਨ ਖਰੀਦਣਾ ਤਾਂ ਰੇਟ ਹੈਗਾ ਜੀ ਪੰਦਰਾਂ ਹਜ਼ਾਰ ਰੁਪਈਆ। ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ ਦੇ ਵਿੱਚ ਵੀਰਾਂ ਨੇ ਵੇਚਣਾ ਗਾ ਇੰਜਨ। ਦਸ ਦਾ ਇੰਜਨ ਆ ਜੀ ਇਹ। ਨੰਬਰ ਆ ਜੀ ਚੁਰਾਨਵੇਂ ਛੇ ਸੌ ਪੰਤਾਲੀ ਅਠਾਹਠ ਦੋ ਸੌ ਇਕੱਤੀ। ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ ਦੇ ਵਿੱਚ ਇਹ ਇੰਜਣ ਹੋਂਡਾ ਕੰਪਨੀ ਦਾ ਵਿਕਾਊ ਆ ਜੀ, ਸਾਫ਼ ਹਾਲਤ ਦੇ ਵਿੱਚ ਆ। ਚੁਰਾਨਵੇਂ ਛੇ ਸੌ ਪੰਤਾਲੀ ਅਠਾਹਠ ਦੋ ਸੌ ਇਕੱਤੀ ਤੇ ਫੋਨ ਕਰਕੇ ਤੁਸੀਂ ਇੰਜਣ ਬਾਰੇ ਜਾਣਕਾਰੀ ਲੈ ਸਕਦੇ ਹੋ। ਵਧੀਆ ਚਾਲੂ ਹਾਲਤ ਦੇ ਵਿੱਚ ਚੰਗਾ ਇੰਜਣ ਵਿਕਾਊ ਆ ਜੀ। ਅੱਗੇ ਗੱਲ ਕਰਦੇ ਹਾਂ ਜੀ, ਪ੍ਰੀਤ ਸੱਠ ਉਣੰਜਾ ਟਰੈਕਟਰ ਵਿਕਾਊ ਆ, ਦੋ ਹਜ਼ਾਰ ਬਾਰਾਂ ਮਾਡਲ ਆ, ਪੰਜਾਬ ਨੰਬਰ ਆ ਜੀ, ਪਾਵਰ ਸਟੀਅਰਿੰਗ ਦੇ ਵਿੱਚ ਆ। ਰੇਟ ਦੋ ਲੱਖ ਪਚਾਸੀ ਹਜ਼ਾਰ ਰੁਪਈਆ। ਸਾਰਾ ਕੰਮ ਟਰੈਕਟਰ ਦਾ ਕਰਵਾਇਆ ਹੋਇਆ ਜੀ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਪਿਛਲੇ ਟਾਇਰ ਅੱਧੇ ਪੰਤਾਲੀ ਕੁ ਪੈਸੇ ਆ ਜੀ, ਅਗਲੇ ਟਾਇਰ ਪੱਚੀ ਤੀਹ ਪੈਸੇ ਆ। ਇੰਜਨ ਗੇਅਰ ਦਾ ਤੁਸੀਂ ਵਾਹ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਸਾਰਾ ਕੰਮ ਵੀਰਾਂ ਨੇ ਕਰਾਇਆ ਹੋਇਆ। ਡੀਜ਼ਲ ਪੰਪ ਦਾ ਕੰਮ ਹੋਇਆ ਜੀ, ਕਲੱਚ ਪਲੇਟਾਂ ਦਾ ਕੰਮ ਹੋਇਆ ਜੀ, ਡੌਟੀ ਦੇ ਦੋਵੇਂ ਪੰਪ ਲੱਗੇ ਹੋਏ ਆ ਜੀ ਨਵੇਂ। ਕੰਡੀਸ਼ਨ ਤੁਹਾਡੇ ਸਾਹਮਣੇ ਆ। ਸਾਰਾ ਟਰੈਕਟਰ ਓਰੀਜਨਲ ਪਿਆ ਗਾ। ਪੰਜਾਬ ਨੰਬਰ ਆ ਬਰਨਾਲੇ ਦਾ ਜੀ। ਰੇਟ ਦੋ ਲੱਖ ਪਚਾਸੀ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਹੋ ਜੂਗਾ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ। ਅੱਗੇ ਗੱਲ ਕਰਦੇ ਆ ਜੀ, ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਹੈ ਜੀ।
ਨੜਿਨਵੇਂ ਮਾਡਲ ਆ, ਰੇਟ ਇੱਕ ਲੱਖ ਸੱਤਰ ਹਜ਼ਾਰ ਰੁਪਈਆ, ਡਬਲ ਕਲੱਚ, ਪੰਜਾਬ ਨੰਬਰ ਦੇ ਵਿੱਚ, ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ ਦੇ ਵਿੱਚ। ਪੱਚੀ ਤੀਹ ਪੈਸੇ ਟਾਇਰਾਂ ਦੇ ਵਿੱਚ ਆ, ਇੰਜਨ ਗੇਅਰ ਦਾ ਫੁੱਲ ਚੰਗਾ ਜੀ। ਫੋਨ ਨੰਬਰ ਆ ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ, ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ ਤੇ ਫੋਨ ਕਰਕੇ ਤੁਸੀਂ ਇਹ ਦੋਵੇਂ ਟਰੈਕਟਰਾਂ ਬਾਰੇ ਜਾਣਕਾਰੀ ਲੈ ਸਕਦੇ ਹੋ। ਆ ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ, ਮਾਲਕ ਵੀਰਾਂ ਦੀ ਰੱਖੀ ਗਈ ਇੱਕ ਡਿਮਾਂਡ ਹੁੰਦੀ ਹੈ ਜੀ। ਆ ਰੇਟ ਦੇਖ ਕੇ ਭੱਜਿਆ ਨਾ ਕਰੋ ਭਰਾਵੋ, ਇੱਕ ਵਾਰੀ ਫੋਨ ਕਰਕੇ ਹਰੇਕ ਸਾਧਨ ਦੀ ਜਾਣਕਾਰੀ ਜ਼ਰੂਰ ਫੋਨ ਤੇ ਲੈ ਲਿਆ ਕਰੋ ਤੇ ਸੌਦਾ ਕੋਲ ਜਾ ਕੇ ਕਰਿਆ ਕਰੋ। ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਤੇ ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਆ ਕਰੋ ਤੇ ਸਾਰੀ ਵੀਡੀਓ ਦੇਖਿਆ ਕਰੋ ਭਰਾਵੋ, ਕਈ ਸੰਦ ਆਪਣੀ ਵੀਡੀਓ ਦੇ ਵਿੱਚ ਹੁੰਦੇ ਆ ਜੀ। ਅੱਗੇ ਗੱਲ ਕਰਦੇ ਆ ਜੀ, ਐਚ ਐਮ ਟੀ ਪੱਚੀ ਬਾਈ ਟਰੈਕਟਰ ਆ ਜੀ, ਬਾਰਾਂ ਮਾਡਲ ਆ, ਰਾਜਸਥਾਨ ਦਾ ਨੰਬਰ ਆ ਜੀ, ਰੇਟ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਫੋਨ ਨੰਬਰ ਆ ਚੁਰਾਨਵੇਂ ਛੇ ਸੌ ਸੰਤਾਲੀ ਵੀਹ ਤਿੰਨ ਸੰਤਾਲੀ, ਚੁਰਾਨਵੇਂ ਛੇ ਸੌ ਸੰਤਾਲੀ ਵੀਹ ਤਿੰਨ ਸੰਤਾਲੀ ਤੇ ਫੋਨ ਕਰਕੇ ਤੁਸੀਂ ਇਹ ਪੱਚੀ ਬਾਈ ਟਰੈਕਟਰ ਬਾਰਾਂ ਮਾਡਲ ਹੈ ਜੀ ਖਰੀਦ ਸਕਦੇ ਹੋ। ਰਾਜਸਥਾਨ ਦਾ ਨੰਬਰ ਆ, ਹਾਲਤ ਤੁਹਾਡੇ ਸਾਹਮਣੇ ਹੈ ਜੀ। ਟਾਇਰਾਂ ਦੀ ਕੰਡੀਸ਼ਨ ਪੱਚੀ ਤੀਹ ਪੈਸੇ ਟਾਇਰ ਆ। ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਲਿਓ। ਵੀਡੀਓ ਨੂੰ ਦੇਖ ਲਿਆ ਕਰੋ, ਫੋਟੋਆਂ ਚੰਗੀ ਤਰ੍ਹਾਂ ਵੀਡੀਓ ਦੇ ਵਿੱਚ ਸਾਰੀਆਂ ਲੱਗੀਆਂ ਹੁੰਦੀਆਂ ਜੀ। ਟਾਇਰ ਦੇਖ ਸਕਦੇ ਹੋ, ਪੱਚੀ ਤੀਹ ਪੈਸੇ ਟਾਇਰਾਂ ਦੇ ਵਿੱਚ ਆ, ਟਰੈਕਟਰ ਸਾਫ਼ ਹਾਲਤ ਦੇ ਵਿੱਚ ਆ। ਅੱਗੇ ਗੱਲ ਕਰਦੇ ਹਾਂ ਜੀ, ਉੱਨੀ ਸੌ ਤਰਾਨਵੇਂ ਮਾਡਲ ਆਸ਼ਾ ਦੋ ਸੌ ਇਕਤਾਲੀ ਟਰੈਕਟਰ ਵਿਕਾਊ ਆ ਜੀ। ਪੈਂਤੀ ਚਾਲੀ ਪੈਸੇ ਟਾਇਰਾਂ ਦੇ ਵਿੱਚ ਆ, ਰੇਟ ਸਤਾਨਵੇਂ ਹਜ਼ਾਰ ਰੁਪਈਆ ਵੀਰਾਂ ਦੀ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਏਰੀਆ ਮਾਨਸਾ ਦੇ ਵਿੱਚ, ਮਾਨਸਾ ਏਰੀਆ ਦੇ ਵਿੱਚ ਇਹ ਆਸ਼ਾ ਟਰੈਕਟਰ ਵਿਕਾਊ ਆ। ਜੇ ਕਿਸੇ ਵੀਰ ਭਰਾ ਨੂੰ ਥੋੜ੍ਹੇ ਪੈਸੇ ਵਾਲਾ ਟਰੈਕਟਰ ਚਾਹੀਦਾ, ਬਾਹਠ ਤਿੰਨ ਸਤਾਨਵੇਂ ਛੱਤੀ ਤਿੰਨ ਉਣਹੱਤਰ, ਬਾਹਠ ਤਿੰਨ ਸਤਾਨਵੇਂ ਛੱਤੀ ਤਿੰਨ ਉਣਹੱਤਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਅੱਗੇ ਜੀ ਸਵਰਾਜ ਸੱਤ ਸੌ ਚੁਤਾਲੀ ਐਫ ਈ ਟਰੈਕਟਰ ਹੈ ਜੀ, ਤਿੰਨ ਮਾਡਲ ਆ, ਰਾਜਸਥਾਨ ਦਾ ਨੰਬਰ ਆ, ਰੇਟ ਸਿਰਫ ਇੱਕ ਲੱਖ ਪਚਾਸੀ ਹਜ਼ਾਰ ਦੇ ਵਿੱਚ ਇਹ ਸੱਤ ਸੌ ਚੁਤਾਲੀ ਟਰੈਕਟਰ ਵਿਕਾਊ ਆ। ਜੇ ਕਿਸੇ ਵੀਰ ਭਰਾ ਨੇ ਖਰੀਦਣਾ ਹੋਵੇ, ਚੁਰਾਨਵੇਂ ਛੇ ਸੌ ਸੰਤਾਲੀ ਵੀਹ ਤਿੰਨ ਸੰਤਾਲੀ, ਚੁਰਾਨਵੇਂ ਛੇ ਸੌ ਸੰਤਾਲੀ ਵੀਹ ਤਿੰਨ ਸੰਤਾਲੀ ਤੇ ਫੋਨ ਕਰਕੇ ਸਵਰਾਜ ਸੱਤ ਸੌ ਚੁਤਾਲੀ ਟਰੈਕਟਰ ਤੁਸੀਂ ਭਰਾਵੋ ਖਰੀਦ ਸਕਦੇ ਹੋ। ਫੋਨ ਕਰਕੇ ਸਾਰੀ ਜਾਣਕਾਰੀ ਲੈ ਲਿਓ, ਚੀਜ਼ ਕੋਲੇ ਜਾ ਕੇ ਦੇਖੋ। ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਫੋਨ ਤੇ ਸੌਦਾ ਨਾ ਕਰਿਆ ਕਰੋ ਭਰਾਵੋ, ਬਹੁਤ ਲੋਕਾਂ ਦੇ ਨਾਲ ਫਰਾਡ ਹੋਈ ਜਾਂਦਾ ਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਪਹੁੰਚਦੀ ਜ਼ਰੂਰ ਕਰ ਦਿਆ ਕਰੋ। ਆਪਣਾ ਚੈਨਲ ਫੋਲੋ ਕਰ ਲਓ। ਧੰਨਵਾਦ ਜੀ।